ਕਿਸੇ ਦਾ ਹੋਟਲ ਚੱਲਦਾ ਸੀ ਬੜਾ ਵਧੀਆ। ਉੱਥੇ ਇੱਕ ਬੰਦਾ ਰੋਜ਼ ਆਵੇ, ਦੁਪਹਿਰ ਜਿਹੇ ਟਾਈਮ ਜਦੋਂ ਭੀੜ ਜਿਹੀ ਹੋ ਜਾਇਆ ਕਰੇ ਤੇ ਰੋਟੀ ਖਾ ਕੇ ਚਲਿਆ ਜਾਇਆ ਕਰੇ। ਇੱਕ ਬੰਦੇ ਨੂੰ ਬੜਾ ਗੁੱਸਾ ਆਇਆ, ਉਹਨੇ ਮਾਲਕ ਨੂੰ ਦੱਸਿਆ, ਕਹਿੰਦਾ 5 ਦਿਨ ਹੋ ਗਏ ਮੈਨੂੰ ਦੇਖਦਿਆਂ ਨੂੰ, ਮੈਂ ਤੇਰੇ ਹੋਟਲ ਤੇ ਆ ਕੇ ਰੋਟੀ ਖਾਨਾ, ਇੱਥੇ ਇੱਕ ਫਕੀਰ ਜਿਹਾ ਆਉਂਦਾ ਦੁਪਹਿਰ ਨੂੰ, ਉਹ ਆਰਡਰ ਦੇ ਕੇ ਰੱਜ ਕੇ ਖਾ ਜਾਂਦਾ ਤੇ ਮੁੜ ਕੇ ਉੱਥੋਂ ਚਲਿਆ ਜਾਂਦਾ। ਉਹ ਹੁਣ ਸਤਸੰਗਤ ਕਰਦਾ ਸੀ ਮਾਲਕ। ਉਹ ਕਹਿੰਦਾ ਭਰਾਵਾ ਮੈਨੂੰ ਇਸ ਗੱਲ ਦਾ ਭਲੀ ਭਾਂਤ ਪਤਾ ਆ, ਉਹ ਬੰਦਾ ਆਉਂਦਾ ਫ੍ਰੀ 'ਚ ਰੋਟੀ ਖਾ ਕੇ ਚਲਿਆ ਜਾਂਦਾ।
ਚਲਿਆ
ਕਹਿੰਦਾ ਫਿਰ ਤੂੰ ਉਹਨੂੰ ਜਲੀਲ ਕਿਉਂ ਨਹੀਂ ਕਰਦਾ, ਉਹ ਤੋਂ ਭਾਂਡੇ ਕਿਉਂ ਨਹੀਂ ਮਜਾਉਂਦਾ, ਉਹਦੀ ਬੇਇੱਜ਼ਤੀ ਕਿਉਂ ਨਹੀਂ ਕਰਦਾ? ਉਹ ਕਹਿੰਦਾ ਗੱਲ ਇਦਾਂ ਆ, ਜਿਹਨੂੰ ਤੂੰ ਕਹਿੰਦਾ ਨਾ ਵੀ ਬੇਇੱਜ਼ਤੀ ਕਰ, ਇਹਨੂੰ ਜਲੀਲ ਕਰ, ਮੈਂ ਤੇ ਉਹਦੇ ਪੈਰਾਂ ਦਾ ਹੀ ਖੱਟਿਆ ਖਾ ਰਿਹਾ, ਮੈਂ ਤੇ ਉਹਦੀਆਂ ਅਰਦਾਸਾਂ ਦਾ ਹੀ ਖੱਟਿਆ ਖਾ ਰਿਹਾ।
ਖਾ ਰਿਹਾ।
ਕਹਿੰਦੇ ਉਹ ਕਿਵੇਂ ਹੈਰਾਨ ਹੋ ਗਿਆ, ਉਹ ਤੇ ਫ੍ਰੀ 'ਚ ਰੋਟੀ ਖਾ ਕੇ ਚਲਿਆ ਜਾਂਦਾ, ਤੂੰ ਉਹਦਾ ਖੱਟਿਆ ਕਿਵੇਂ ਖਾ ਰਿਹਾ? ਕਹਿੰਦੇ ਗੱਲ ਇਹ ਹੈ, ਉਹ ਰੋਜ਼ ਸਵੇਰੇ ਮੇਰੇ ਹੋਟਲ ਦੇ ਬਾਹਰ ਬਹਿ ਜਾਂਦਾ ਹੈ ਤੇ ਰੱਬ ਅੱਗੇ ਅਰਦਾਸਾਂ ਕਰਦਾ ਹੈ, ਰੱਬਾ ਇਹਦੇ ਹੋਟਲ ਨੂੰ ਕਦੋਂ ਭਰੇਗਾ, ਕਦੋਂ ਮੇਰਾ ਢਿੱਡ ਭਰੇਗਾ। ਆਖੋ ਸਤਨਾਮ ਇਹ ਰੋਜ਼ ਮੇਰੇ ਹੋਟਲ ਦੇ ਬਾਹਰ ਖੜ ਕੇ ਅਰਦਾਸ ਕਰਦਾ ਵੀ ਛੇਤੀ ਛੇਤੀ ਇਹਦਾ ਹੋਟਲ ਭਰੇ ਤੇ ਮੈਂ ਵੀ ਜਾ ਕੇ ਰੋਟੀ ਖਾ ਕੇ ਆਪਣੇ ਢਿੱਡ ਨੂੰ ਭਰ ਲਵਾਂ।
ਸ੍ਰੀ ਵਾਹਿਗੁਰੂ। ਭਰ ਲਵਾਂ।
ਕਹਿੰਦੇ ਇਹਦੀਆਂ ਅਰਦਾਸਾਂ ਸਦਕਾ ਮੇਰਾ ਹੋਟਲ ਚੱਲਦਾ ਪਿਆ ਹੈ, ਬਿਰਤੀ ਹੈ।
ਚੱਲ ਰਿਹਾ।
ਕਿਸੇ ਨੇ ਗਲਾਸ ਪਾਣੀ ਦਾ ਦੇਖਿਆ, ਉਹਨੇ ਕਿਹਾ ਅੱਧਾ ਖਾਲੀ ਹੈ। ਗੁਰਮੁਖ ਕਹਿੰਦਾ ਤੈਨੂੰ ਅੱਧਾ ਖਾਲੀ ਲੱਗਦਾ, ਮੈਨੂੰ ਤਾਂ ਅੱਧਾ ਭਰਿਆ ਲੱਗਦਾ ਹੈ।